ਮਾ ਆਪਣੀ ਜਿਹੜੀ ਨਾਬਾ ਜੇਲ ਬ੍ਰੇਕ 2016 ਦੇ ਵਿੱਚੋਂ ਸੀ ਮਾਸਟਰਮਾਈਂਡ ਸੀ ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆ ਅਥਾਰਟੀਜ਼ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੇ ਸਾਰੇ ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਉਹਨੂੰ ਜਿਹਾ ਸਾਹ ਤੇ ਪੇਸ਼ ਕੀਤਾ ਕੋਰਟ ਦੇ ਵਿੱਚ ਤਾਂ ਇਹਦਾ ਜਿਹੜਾ ਹੈਗਾ ਅਸੀਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਕਿਹੜੀ ਜੇਲ ਵਿੱਚ ਸਰ ਹਲੇ ਜਿਹੜੇ ਹੈਗੇ ਨਿਊ ਜੇਲ ਨਾਬਾ ਦੇ ਵਿੱਚ ਭੇਜ ਰਹੇ ਸਰ ਲੰਬੀ ਲੜਾਈ ਸੰਗੀਨ ਅਪਰਾਧ ਨਹੀਂ ਕੀਤਾ ਜੀ ਇਹਨਾਂ ਨੇ ਕੀ ਕੀ ਕੀਤਾ ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ ਨਾਬਾ ਮੈਕਸਿਮ ਸਿਕਿਉਰਿਟੀ ਜੇ ਲਾਬ ਬਰੇਕ ਹੋਈ ਸੀ ਉਹਦੇ ਵਿੱਚ ਇਹ ਤਾਂ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ ਜੋ ਇਹਦੀ ਜਿਹੜੀ ਹੈਗੀ ਐਕਸਟਰੈਡੀਸ਼ਨ ਵਾਸਤੇ ਰਿਕੁਐਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੋਗੀਤਾ ਗਿਆ ਸੀ ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ ਤਾਂ ਉਹਦੇ ਫਾਈਨਲ ਜਿਹੜੇ ਜਿਹੜੇ ਸਰੈਂਡਰ ਆਰਡਰ ਆਫ ਸਰੈਂਡਰ ਪਾਸ ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਸਰ ਪੁਲਿਸ ਪੁੱਛਗਿੱਛ ਕਿਵੇਂ ਕਰੇਗੀ ਇਸ ਤੋਂ ਪੁੱਛਗਿੱਛ ਕਿਵੇਂ ਹੋਏਗਾ ਉਹ ਸਾਡਾ ਅਗੇ ਫਰਦਰ ਹੈਗਾ ਅਸੀਂ ਹਾਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ ਸਰ ਸਰ ਦੀ ਮਿਹਨਤ ਇਸ ਵਿੱਚ ਲੱਗੀ ਆ ਕਿਸ ਤਰ੍ਹਾਂ ਦੀ ਕਿੰਨੀ ਮਿਹਨਤ ਸਾਰੇ ਐਫਰਟਸ ਸਾਰੀ ਏਜੰਸੀ ਸਾਰੇ ਸਾਡੇ ਜਿਹੜੇ ਹੈਗੇ ਨੇ ਵਿੱਚ ਗਵਰਨਮੈਂਟ ਦਾ ਜਿਹੜਾ ਹੈਗੀ ਸਪੋਰਟ ਹੈਗੀ ਐਂਡ ਪੁਲਿਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਐਂਡ ਸਾਰੇ ਏਜੰਸੀਜ਼ ਨੇ ਜਿਹੜਾ ਹੈਗਾ ਰਲ ਕੇ ਸਰ ਹੋਂਗ ਕਾਂ ਕਿੰਨਾ ਟਾਈਮ ਲੱਗਿਆ ਜੀ ਆ ਕਰੀਬ 6 ਸਾਲ ਤੋਂ ਉੱਥੇ ਹੈਗਾ ਸੀ ਜੀ ਥੈਂਕ ਯੂ ਜੀ ਫਿਕਸਪ ਕੀ ਅਪਡੇਟ ਹੈ ਹੈਗਾ ਜੀ ਅਪਡੇਟ ਹੈ ਕਿ ਜਿਹੜਾ ਅਕਿਊਜ਼ਡ ਰਮਨਜੀਤ ਸਿੰਘ ਰੋਮੀ ਮੈਕਸਿਮ ਸਕਿਉਰਟੀ ਜੇਲ ਦਾਪਾ ਦਾ ਜਿਹੜਾ ਅਕਿਊਜ਼ਡ ਹੈਗਾ ਸੀ ਮੇਨ ਮਾਸਟਰਮਾਈਂਡ ਹੈਗਾ ਸੀ ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰਾ ਡਾਈਟ ਕਰਕੇ ਲੈ ਕੇ ਆਏ ਆ ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਤੇ ਸਿਵਲ ਹਸਪੀਟਲ ਨਾਬਾ ਤੋਂ ਕਰਵਾਇਆ ਹੁਣ ਇਹਨੂੰ ਹੈਗਾ ਜੇਲ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੋਜ ਕਰਾਉਣਾ ਸਰ ਕਸ਼ਮੀਰ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ ਨਹੀਂ ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ ਫਿਲਹਾਲ ਅਸੀਂ ਜਿਹੜਾ ਇਹ ਤੋਂ ਸਰ ਫਿਰ ਮੈਡੀਕਲ ਮੈਡੀਕਲ ਜਾ ਇਹ ਜਿਹੜੀ ਹੈਗੀ ਇਸ ਮੈਟਰ ਆਫ ਪ੍ਰਾਊਡ ਫॉर ਦੀ ਪੰਜਾਬ ਪੁਲਿਸ ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ ਮਾਜੂਗ ਡੀਜੀਪੀ ਸਾਹਿਬ ਸਾਡੇ ਮਿਸਟਰ ਗੌਰਵ ਜੱਧਵ ਉਹਨਾਂ ਦੀ ਰਹਿਨਮਾਈ ਹੇਟ ਸਾਡੇ ਜਿਹੜੇ ਹੈਗੇ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ سپورਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ ਉਹਦੇ ਤਹਿਤ ਸਾਰਾ ਜਿਹੜੀ ਕੰਮਜਾਗੀ ਮਿਲੇ ਸਾਬ ਮੈਡੀਕਲ ਕਰਵਾਇਆ ਹੈਗਾ ਲੱਗਦਾ ਹੈਗਾ ਕਿ ਜਿੰਨਾ ਬਾਹਰੀ ਕੰਟਰੀ ਦੇ ਵਿੱਚ ਸੀਗੇ ਸੋ ਕੋਈ ਹੈਗਾ ਸ਼ੰਕਾ ਕਿਸੇ ਚੀਜ਼ ਨੂੰ ਨਹੀਂ ਨਹੀਂ ਜੀ ਠੀਕ ਹੈ 올 ਰਾਈਟ ਸਾਬ ਠੀਕ ਹੈ ਬਹੁਤ ਹੋ ਗਿਆ ਉਹ ਲੋਕ ਕਰੋ ਨਾਬਾ ਜੇਲ ਬ੍ਰੇਕ ਜੀ ਸਾਹਿਬ ਕੀ ਅਪਡੇਟ ਹੈ ਹੈਗਾ ਜੀ ਅਪਡੇਟ ਹੈ ਕਿ ਜਿਹੜਾ ਅਕਿਊਜ਼ ਰਮਨਜੀਤ ਸਿੰਘ ਰੋਮੀ ਮੈਕਸੀਮ ਸਕਿਉਰਿਟੀ ਜੇਲ ਨਾਬਾ ਦਾ ਜਿਹੜਾ ਅਕਿਊਜ਼ ਹੈਗਾ ਸੀ ਮੇਨ ਮਾਸਟਰਮਾਈਂਡ ਹੈਗਾ ਸੀ ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰੈਡਿਟ ਕਰਕੇ ਲੈ ਕੇ ਆਏ ਆ ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ ਉਹਨਾਂ ਦਾ ਮੈਡੀਕਲ ਜਿਹੜਾ ਹੈਗਾ ਤੇ ਸਿਵਲ ਹਸਪੀਟਲ ਨਾਬਾ ਤੋਂ ਕਰਵਾਇਆ ਹੁਣ ਇਹਨੂੰ ਹੈਗਾ ਜੇਲ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੋਜ ਕਰਾਉਣਾ ਹੈ ਸਰ ਕਸ਼ਮੀਰ ਅਸੀਂ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ ਨਹੀਂ ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ ਫਿਲਹਾਲ ਸਰ ਸਰ ਫਿਰ ਮੈਡੀਕਲ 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 ਜਿਹੜੀ ਹੈਗੀ ਹੈ ਇਟਸ ਅ ਮੈਟਰ ਆਫ ਪ੍ਰਾਊਡ ਫॉर ਦੀ ਪੰਜਾਬ ਪੁਲਿਸ ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ ਮਾਝੂਕ ਡੀਜੀਪੀ ਸਾਹਿਬ ਸਾਡੇ ਮਿਸ ਗੌਰਵ ਜੱਤ ਜਵ ਉਹਨਾਂ ਦੀ ਰਹਿਨਮਈ ਹੇਟ ਸਾਡੇ ਜਿਹੜੇ ਹੈਗੇ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ ਉਹਦੇ ਤਹਿਤ ਸਾਰਾ ਜਿਹੜੀ ਕਾਰਜਕਾਰੀ ਮਿਲੀ ਸਾਬ ਮੈਡੀਕਲ ਕਰਵਾਇਆ ਹੈਗਾ ਲੱਗਦਾ ਹੈਗਾ ਕਿ ਜਿੰਨਾ ਬਾਹਰਲੀ ਕੰਟਰੀ ਦੇ ਵਿੱਚ ਸੀਗੇ ਸੋ ਕੋਈ ਸੀਗਾ ਸ਼ੰਕਾ ਕਿਸੇ ਚੀਜ਼ ਨੂੰ ਨਹੀਂ ਨਹੀਂ ਜੀ ਠੀਕ ਹੈ 올 ਰਾਈਟ ਸਾਬ ਸਾਬ ਬਹੁਤ ਹੋ ਗਿਆ ਉਹ ਲੋਜ ਕਰੋ